ਪਹਾੜੀ ਇਲਾਕਿਆਂ ਵਿੱਚ ਜਿੱਥੇ ਬਰਸਾਤਾਂ ਦਾ ਕਹਿਰ ਲਗਾਤਾਰ ਜਾਰੀ ਹੈ, ਉਸੇ ਤਹਿਤ ਪੰਜਾਬ ਵਿੱਚ ਵੀ ਲਗਾਤਾਰ ਜਿਹੜੀ ਹੋ ਰਹੀ ਬਰਸਾਤ ਦੇ ਕਰਕੇ ਜਿਹੜੇ ਪਾਣੀ ਹੈ, ਪਾਣੀ ਦਾ ਪੱਧਰ ਹੈ, ਕਾਫੀ ਜ਼ਿਆਦਾ ਵੱਧ ਚੁੱਕਾ ਹੈ। ਬਿਆਸ ਦਰਿਆ ਦੀ ਜੇ ਅਸੀਂ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਜੇ ਪਾਣੀ ਦਾ ਪੱਧਰ ਕਿਸ ਤਰ੍ਹਾਂ ਅ, ਕਿਸ ਹੱਦ ਤੱਕ ਅ, ਵੱਧ ਚੁੱਕਾ ਹੈ। ਔਰ ਅ, ਨਹਿਰੀ ਵਿਭਾਗ ਦੀ ਜੇ ਗੱਲ ਕਰੀਏ, ਉਹਨਾਂ ਨੂੰ ਦੱਸਣ ਦਾ ਢਾਈ ਲੱਖ ਤੋਂ ਉੱਪਰ, ਦੋ ਲੱਖ ਸੱਠ ਹਜ਼ਾਰ ਤੋਂ ਉੱਪਰ ਜਿਹੜਾ ਕਿਊਸਿਕ ਪਾਣੀ ਜਿਹੜਾ ਵਾ ਉਹ ਡਾਊਨ ਸਟ੍ਰੀਮ ਨੂੰ ਛੱਡਿਆ ਜਾ ਚੁੱਕਾ ਹੈ। ਔਰ ਅੱਜ ਅਸੀਂ ਇੱਥੇ ਹਰੀਕੇ ਅ, ਵਿਖੇ ਮੌਜੂਦ ਹਾਂ, ਅ, ਜਿੱਥੇ ਕਿ ਪਿੰਡ ਸਭਰਾ ਦੇ ਨਜ਼ਦੀਕ ਅ, ਅ, ਪਿੰਡ ਵਾਸੀਆਂ ਤੇ ਵੱਖ-ਵੱਖ ਜਿਹੜੀਆਂ ਧਾਰਮਿਕ ਸੰਸਥਾਵਾਂ ਉਹਨਾਂ ਵੱਲੋਂ ਸਹਿਯੋਗ ਦੇ ਨਾਲ ਜਿਹੜੇ ਕਿ ਬੰਨ ਅ, ਜਿਹੜੇ ਅ, ਉਹਨੂੰ ਬੰਨਣ ਦਾ ਕੰਮ ਲਗਾਤਾਰ ਜਾਰੀ ਰੱਖਿਆ ਜਾ ਰਿਹਾ। ਔਰ ਇਸ ਦੌਰਾਨ ਅੱਜ ਇੱਥੇ ਮੌਕਾ ਵੇਖਣ ਲਈ ਜਿਹੜੇ ਅ, ਪੰਜਾਬ ਪ੍ਰਧਾਨ ਔਰ ਕੈਬਨਿਟ ਮੰਤਰੀ ਅਮਨ ਅਰੋੜਾ ਤੋਂ ਇਲਾਵਾ ਅ, ਹਰਭਜਨ ਸਿੰਘ ਈਟੀਓ ਔਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅ, ਸਮੇਤ ਹੋਰ ਜਿਹੜੀਆਂ ਕਿ ਅ, ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪੁੱਜੇ ਹਨ। ਔਰ ਇਸ ਦੌਰਾਨ ਉਹਨਾਂ ਵੱਲੋਂ ਜਿਹੜਾ ਕਿ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਔਰ ਇਸ ਦੌਰਾਨ ਅ, ਇਹ ਜਿਹੜਾ ਕਿ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਕਿਸਾਨਾਂ ਨੂੰ ਕਿ ਜਿਹੜੀ ਹਜ਼ਾਰਾਂ ਏਕੜ ਦੀ ਫਸਲ ਤਬਾਹ ਹੋਈ ਹੈ, ਉਸ ਦਾ ਜਿਹੜਾ ਉਹਨਾਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇਗਾ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਈਟੀਓ ਸਾਹਿਬ, ਤੁਸੀਂ ਵੀ ਗਰਾਊਂਡ ਤੇ ਲਗਾਤਾਰ ਦੇਖ ਰਹੇ ਹੋ, ਚਾਹੇ amritsar ਹੋਏ, ਚਾਹੇ tarn taran ਦਾ ਪੂਰਾ ਜ਼ਿਲ੍ਹਾ ਹੋਏ ਜਾਂ ਕਪੂਰਥਲਾ ਸਾਈਡ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨਾ ਕੁ ਹੈਲਪ ਮਿਲ ਪਾ ਰਹੀ ਹੈ ਕਿਸਾਨਾਂ ਨੂੰ?
ਦੇਖੋ, ਪਿਛਲੇ ਵੀਹ ਪੰਜੀ ਦਿਨਾਂ ਤੋਂ ਲਗਾਤਾਰ ਬਾਰਿਸ਼ ਜਿਹੜੀ ਆ ਹੋ ਰਹੀ ਆ। ਹੁਣ ਵੀ ਆਪਾਂ ਬਾਰਿਸ਼ ਦੇ ਵਿੱਚ ਹੀ ਖੜੇ ਆ। ਪਹਾੜਾਂ ਦੇ ਵਿੱਚ ਵੀ ਬਾਰਿਸ਼ ਹੋ ਰਹੀ ਆ, ਇੱਧਰ ਪੰਜਾਬ ਦੇ ਵਿੱਚ ਵੀ ਬਾਰਿਸ਼ ਹੋ ਰਹੀ ਆ ਔਰ ਪਾਣੀ ਦਾ ਪੱਧਰ ਜਿਹੜਾ ਇੱਧਰ ਸਾਡਾ ਹਰੀਕੇ ਆ, ਸਤਲੁਜ ਤੇ ਬਿਆਸ ਜਿੱਥੇ ਆ ਕੇ ਇਕੱਠਾ ਹੁੰਦਾ, ਉੱਥੋਂ ਅੱਗੇ ਪਾਣੀ ਦਾ ਫਲੋ ਬਹੁਤ ਜ਼ਿਆਦਾ ਵੱਧ ਜਾਂਦਾ। ਤੇਈ ਦੇ ਵਿੱਚ ਆਪਾਂ ਦੇਖਿਆ, ਤੇਈ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਥ- ਸਥਿਤੀ ਸੀਗੀ ਤੇ ਹੋਰ ਜ਼ਿਆਦੀ ਇਸ ਤੋਂ ਵੀ ਮਾੜੀ ਸੀਗੀ। ਸੋ ਅ, ਸਾਡੀ ਸਰਕਾਰ, ਸਾਡੇ ਵਲੰਟੀਅਰਸ, ਸਾਡੇ ਅ, ਬਾਬੇ ਕਾਰ ਸੇਵਾ ਵਾਲੇ, ਖਾਸ ਤੌਰ ਤੇ ਸਾਡੀ ਸਾਧ ਸੰਗਤ ਪੂਰੇ ਇਲਾਕੇ ਦੀ ਜਿਹੜੀ ਆ ਦਿਨ ਰਾਤ ਉਹਨਾਂ ਨੇ ਇੱਕ ਕੀਤਾ ਹੋਇਆ ਔਰ ਜਿੱਥੇ ਜਿੱਥੇ ਵੀ ਕੋਈ ਅ, ਬੰਨ ਨੂੰ ਖਤਰਾ ਲੱਗਦਾ ਹੈ, ਉੱਥੇ ਆ ਦੇਖੋ ਤੁਸੀਂ ਬੋਰੀਆਂ ਭਰ ਭਰ ਕੇ ਤੇ ਉੱਥੇ ਨਾਲ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਅੱਜ ਸਾਡੇ ਮਾਨਯੋਗ ਪ੍ਰਧਾਨ ਸਾਹਿਬ, ਅ, ਸਾਡੇ ਕੈਬਨਿਟ ਦੇ ਵਜ਼ੀਰ ਸ਼੍ਰੀ ਅਮਨ ਅਰੋੜਾ ਜੀ ਸਥਿਤੀ ਦਾ ਜਾਇਜ਼ਾ ਲੈਣ ਪਹੁੰਚੇ ਨੇ ਔਰ ਅ, ਬੜੀ ਸਾਨੂੰ ਇਹਨਾਂ ਤੇ ਮਾਣ ਆ ਕਿ ਜਿੱਥੇ ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਅ, ਰਾਹਤ ਸਮੱਗਰੀ ਦੀ ਲੋੜ ਹੁੰਦੀ ਆ, ਉੱਥੇ ਤੁਰੰਤ ਪਹੁੰਚਦੇ ਨੇ। ਅ, ਸਰਦਾਰ ਲਾਲਜੀਤ ਭੁੱਲਰ ਸਾਹਿਬ ਤੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ ਹੋਇਆ, ਹਮੇਸ਼ਾ ਹੀ ਸੰਗਤ ਦੇ ਨਾਲ ਆਪ ਖੜੇ ਨੇ।
ਸੋ ਮੈਂ ਇਹੀ ਇੱਥੇ ਅਪੀਲ ਕਰੂੰਗਾ ਕਿ ਇਹ ਕੁਦਰਤੀ ਆਫਤ ਆ ਔਰ ਕੁਦਰਤੀ ਆਫਤ ਦਾ ਸਾਹਮਣਾ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਯੋਗਦਾਨ ਪਾਉਣਾ ਚਾਹੀਦਾ। ਔਰ ਹਰ ਕੋਈ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਹੈ, ਇੱਥੇ ਅੱਜ ਇਹ ਨਹੀਂ ਆ ਕਿ ਕਿਸਾਨਾਂ ਦਾ ਨੁਕਸਾਨ ਹੋ ਗਿਆ ਤੇ ਬਾਕੀ ਨਹੀਂ, ਸਾਡੀ ਤੇ ਸਾਰੀ ਇਕਨੋਮੀ ਜਿਹੜੀ ਆ ਉਹ ਫਸਲਾਂ ਤੋਂ ਹੀ ਚੱਲਦੀ ਆ। ਸੋ ਪੂਰੇ ਭਾਈਚਾਰੇ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਮੇਰੀ ਇਹੋ ਹੀ ਅਪੀਲ ਆ ਕਿ ਜੋ ਵੀ ਜਿੱਥੇ ਵੀ ਆਪਾਂ ਇਹ ਕੁਦਰਤੀ ਆਫਤ ਜਿਹੜੀ ਆਈ ਆ, ਇਹਦੇ ਤੋਂ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਜ਼ਰੂਰ।
ਭੁੱਲਰ ਸਾਹਿਬ, ਲਗਾਤਾਰ ਤੁਸੀਂ ਵੀ ਗਰਾਊਂਡ 'ਚ ਵਿਚਰਦੇ ਪਏ ਹੋ, ਕਿੰਨਾ ਕੁ ਆਪਣੇ ਜੇ ਆਪਾਂ ਇਸ ਏਰੀਏ 'ਚ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਤੇ ਨੁਕਸਾਨ ਤੇ ਵੇਖੋ ਜਿੰਨਾ ਹੋ ਗਿਆ, ਇੰਨਾ ਨੁਕਸਾਨ ਇਹਨਾਂ ਭਰਾਵਾਂ ਦਾ ਪੂਰਾ ਹੋ ਹੀ ਨਹੀਂ ਸਕਦਾ। ਉੱਨੀ ਤੋਂ ਲੈ ਕੇ ਅੱਜ ਪੱਚੀ ਤੱਕ ਛੇ ਸਾਲ ਹੋ ਗਏ। ਛੇ ਸਾਲਾਂ ਦੇ ਵਿੱਚ ਚਾਰ ਵਾਰੀ ਇੱਥੇ ਹੜ੍ਹ ਆ ਚੁੱਕੇ ਆ। ਉੱਨੀ ਚ ਹੜ੍ਹ ਆਏ, ਵੀਹ ਚ ਹੜ੍ਹ ਆਏ, ਉਹਦੇ ਬਾਅਦ ਤੇਈ ਚ ਹੜ੍ਹ ਆਏ, ਫਿਰ ਪੱਚੀ ਚ ਆਏ। ਜੇ ਛੇਆਂ ਸਾਲਾਂ ਦੇ ਵਿੱਚੋਂ ਚਾਰ ਵਾਰਾਂ ਚਾਰ ਸਾਲ ਇਹਨਾਂ ਦਾ ਨੁਕਸਾਨ ਹੋ ਗਿਆ, ਉਹਦਾ ਮਤਲਬ ਹੈ ਵੀ ਜਿਹੜੀ ਦੋ ਸਾਲ ਇਹਨਾਂ ਫਸਲ ਵੇਚੀ ਉਹ ਪੈਲੀ ਪੱਧਰ ਪੁੱਧਰ ਕਰਨ ਤੇ ਲੱਗ ਗਈ। ਮੈਂ ਤੇ ਇਹਨਾਂ ਦੇ ਜਜ਼ਬੇ ਤੋਂ, ਜਿਹੜੇ ਸਾਡੇ ਕਿਸਾਨ ਭਰਾ ਨੇ, ਇਹਨਾਂ ਦੇ ਜਜ਼ਬੇ ਤੋਂ ਬੜਾ ਹੈਰਾਨ ਤਾਂ ਵੀ ਇਹ ਬੰਦੇ ਨੋ ਪ੍ਰੋਫਿਟ ਨੋ ਲਾਸ, ਵੀ ਜਿਹੜੇ ਵੱਟੇ ਉੱਤੇ ਲਾਗੇ ਪੈਲੀ ਪੱਧਰ ਕਰਨ ਤੇ, ਬੜਾ ਇਹਨਾਂ ਦਾ ਹੌਸਲਾ ਆ ਤੇ ਇਹਨਾਂ ਦਾ ਹੌਸਲਾ ਇਸੇ ਤਰ੍ਹਾਂ ਹੀ ਅਸੀਂ ਬੁਲੰਦ ਰੱਖਾਂਗੇ, ਕਿਉਂਕਿ ਸਾਡੇ ਭਰਾ ਨੇ। ਅਸੀਂ ਲਗਾਤਾਰ ਜਦੋਂ ਵੀ ਕੋਈ ਆਫਤ ਆਈ ਆ, ਮੈਂ ਭਰਾਵਾਂ ਨਾਲ ਡਟਿਆ ਰਿਹਾ, ਖੜਿਆ ਰਿਹਾ, ਗਾਂਹ ਵੀ ਖੜੇ ਰਵਾਂਗੇ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਪ੍ਰਧਾਨ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦਾ, ਜਿਹੜੇ ਅੱਜ ਸਾਡੇ ਹਲਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਸਾਡੇ ਭਰਾ ਨੇ, ਉਹਨਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਆਏ ਆ, ਰਾਸ਼ਨ ਲੈ ਕੇ ਆਏ ਆ ਜਾਂ ਜੋ ਵੀ ਘਰ ਵਰਤੋਂ ਦੀਆਂ ਚੀਜ਼ਾਂ ਨੇ ਉਹ ਲੈ ਕੇ ਆਏ ਆ। ਇਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਆ। ਨਾਲ ਹਰਭਜਨ ਸਿੰਘ ਈਟੀਓ ਜੀ, ਜਿਹੜੇ ਮੇਰੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਜੀ ਨੇ tarn taran ਡਿਸਟ੍ਰਿਕਟ ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹਦੇ ਸੰਬੰਧ 'ਚ ਜੇ ਕਿਸੇ ਨੂੰ ਵੀ ਕੋਈ ਲੋੜ ਆ, ਉੱਥੇ ਮੇਰੀ ਤੇ ਈਟੀਓ ਸਾਹਿਬ ਦੀ ਡਿਊਟੀ ਲਾਈ ਆ। ਅਸੀਂ ਲਗਾਤਾਰ ਲੋਕਾਂ ਦੇ ਸੰਪਰਕ 'ਚ ਆ, ਜਿੱਥੇ ਜੋ ਵੀ ਲੋੜ ਹੁੰਦੀ ਆ ਉਹ ਅਸੀਂ ਲੋੜ ਪੂਰੀ ਕਰਦੇ ਆ। ਅੱਗੇ ਅਸੀਂ ਆਪਦੇ ਜਿਹੜੇ ਸਾਡੇ ਸਰਪੰਚ ਨੇ, ਅਸੀਂ ਖੁਦ ਸਾਰਿਆਂ ਨੇ ਰਲ ਮਿਲ ਕੇ ਬੜੀ ਸੇਵਾ ਕੀਤੀ ਆ। ਜਿਹੜੀਆਂ ਸੰਗਤਾਂ ਆਸਿਓਂ ਪਾਸਿਓਂ, ਜਿਵੇਂ ਜੀਰੇ ਹਲਕੇ ਤੋਂ, ਫਿਰੋਜ਼ਪੁਰ ਤੋਂ, ਬਠਿੰਡੇ ਵੱਲੋਂ, ਪੂਰੇ ਮਾਲਵੇ ਦੁਆਬੇ ਚੋਂ, ਮਾਝੇ ਚੋਂ, ਜਿੱਥੋਂ ਵੀ ਇੱਥੇ ਸੇਵਾ ਕਰਨ ਆਉਂਦੇ ਆ, ਰਾਸ਼ਨ ਲੈ ਕੇ ਆਉਂਦੇ ਆ, ਉਹਨਾਂ ਸਾਰੇ ਵੀਰਾਂ ਦਾ ਵੀ ਧੰਨਵਾਦ। ਪਰ ਮੈਂ ਇਹ ਬੇਨਤੀ ਸਾਰੇ ਭਰਾਵਾਂ ਨੂੰ ਕਰਨੀ ਚਾਹੁੰਦਾ ਵੀ ਬੰਨ ਦੇ ਦੂਜੇ ਬੰਨੇ ਕੋਈ ਨੁਕਸਾਨ ਨਹੀਂ ਹੋਇਆ, ਬੰਨ ਦੇ ਉਰਲੇ ਬੰਨੇ ਕੁਝ ਵੀ ਨਹੀਂ ਰਿਹਾ। ਤੇ ਕਈ ਵਾਰ ਕੀ ਹੁੰਦਾ, ਜਿਹੜੇ ਬੰਨ ਦੇ ਦੂਜੇ ਬੰਨੇ ਵਾਲੇ ਆ ਉਹ ਸਾਰਾ ਕੁਝ ਲੈ ਜਾਂਦੇ, ਜਿਹੜੇ ਬੰਨ ਦੇ ਇੱਧਰ ਦਰਿਆ ਵਾਲੇ ਪਾਸੇ ਆ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਜਿੰਨੇ ਦਾਨ ਕਰਨਾ ਉਹ ਸਿੱਧਾ ਦਾਨ ਉਹਨਾਂ ਬੰਦਿਆਂ ਤੱਕ ਪਹੁੰਚਾਵੇ ਜਿਨ੍ਹਾਂ ਦੀ ਦਰਿਆ ਦੇ ਵਿੱਚ ਜ਼ਮੀਨ ਆ, ਜ਼ਮੀਨ ਰੁੜ ਗਈ ਆ, ਬਰਬਾਦ ਹੋ ਗਈ ਆ, ਘਰ ਬਰਬਾਦ ਹੋ ਗਿਆ, ਉਹਨਾਂ ਲੋਕਾਂ ਨੂੰ ਅੱਜ ਮਦਦ ਦੀ ਲੋੜ ਹੈ।
ਇਸ ਤਰ੍ਹਾਂ ਹੈ ਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿੰਨੇ ਮੀਂਹ ਇਸ ਵਾਰੀ ਪਏ ਨੇ, ਇਹਨੇ ਮੈਂ ਸਮਝਦਾ ਕਈ ਦਹਾਕਿਆਂ ਦੀ ਕੀ ਸਦੀ ਦਾ ਹੀ ਰਿਕਾਰਡ ਨੇ ਜਿਹੜੇ ਸਾਰੇ ਤੋੜ ਦਿੱਤੇ। ਤੇ ਜਿੱਥੇ ਪੰਜਾਬ ਦੇ ਵਿੱਚ ਇੰਨੇ ਵੀ ਪਏ ਨੇ, ਉੱਥੇ ਹੀ ਬਹੁਤ ਵੱਡੀ ਮਾਰ ਹੈ ਜਿਹੜੀ ਉਹ ਜਿਹੜੇ ਪਹਾੜੀ ਇਲਾਕੇ ਨੇ ਹਿਮਾਚਲ ਵਗੈਰਾ, ਉੱਥੇ ਵੀ ਜਿਵੇਂ ਲੈਂਡਸਲਾਈਡਸ ਹੋ ਰਹੀਆਂ ਨੇ, ਬੱਦਲ ਫਟ ਰਹੇ ਨੇ, ਉਹਦੇ ਕਰਕੇ ਵੀ ਪਾਣੀ ਜਿਹੜਾ ਕਾਫੀ ਪੰਜਾਬ ਦੇ ਵਿੱਚ ਆ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਹਾਲਾਤ ਗੰਭੀਰ ਬਣੇ ਹੋਏ ਸੀਗੇ, ਪਰ ਪਹਿਲੇ ਦਿਨ ਤੋਂ ਹੀ ਭਗਵੰਤ ਮਾਨ ਜੀ ਦੀ ਸਰਕਾਰ, ਸਾਡੇ ਸਾਰੇ ਕੈਬਨਿਟ ਦੇ ਸਾਥੀ ਮੇਰੇ ਵੀਰ ਲਾਲਜੀਤ ਭੁੱਲਰ ਜੀ, ਇਹਨਾਂ ਦਾ ਇਲਾਕਾ ਪੈਂਦਾ ਹੈ, ਹਰਭਜਨ ਨੀਟੂ ਜੀ, ਸਾਰੀ ਸਾਰੀ ਕੈਬਨਿਟ ਹੈ ਜਿਹੜੀ ਉਹ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਸਹਾਇਤਾ ਕਰਨ ਦੇ ਲਈ ਬਚਾਅ ਕਾਰਜ ਨੇ ਜਿਹੜੇ ਉਹਨਾਂ ਦੇ ਵਿੱਚ ਲੱਗੀ ਹੋਈ ਹੈ। ਔਰ ਮੈਂ ਸਮਝਦਾ ਕਿ ਚਾਹੇ ਪ੍ਰੋਬਲਮ ਵੱਡੀ ਹੈ, ਪਰ ਜਦੋਂ ਮੋਢੇ ਨਾਲ ਮੋਢਾ ਲਾ ਕੇ ਬੰਦਾ ਖੜ ਜਾਂਦਾ ਤੇ ਮੈਂ ਸਮਝਦਾ ਕਿ ਆਪਾਂ ਵੱਡੀ ਤੋਂ ਵੱਡੀ ਮੁਸ਼ਕਲ ਹੈ ਜਿਹੜੀ ਉਹ ਉਹਨੂੰ ਸਰ ਕਰ ਸਕਦੇ ਆ। ਅੱਜ ਇੱਥੇ ਦਰਿਆ ਤੇ ਆਏ ਆ, ਤੁਸੀਂ ਬੰਨ ਤੇ ਬਈ ਲਾਲਜੀਤ ਜੀ ਉਹਨਾਂ ਨਾਲ, ਹਰਭਜਨ ਜੀ ਨਾਲ ਗੱਲ ਹੋਈ ਕਿ ਕਾਫੀ ਇੱਥੇ ਹਾਲਾਤ ਨੇ ਜਿਹੜੇ ਉਹ ਗੰਭੀਰ ਬਣੇ ਹੋਏ ਨੇ, ਪਰ ਮੈਂ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮੇਰੇ ਸਾਰੇ ਕਿਸਾਨ ਵੀਰ ਖੜੇ ਨੇ, ਕਿ ਸਰਕਾਰ ਦਿਨ ਰਾਤ ਤੁਹਾਡੇ ਨਾਲ ਖੜੀ ਹੈ। ਕਿਸਾਨੀ ਦਾ ਜਿੰਨਾ ਨੁਕਸਾਨ ਹੋ ਰਿਹਾ ਉਹਦਾ ਇੱਕ ਵਾਰੀ ਜਦੋਂ ਸਿਚੁਏਸ਼ਨ ਨਾਰਮਲਾਈਜ਼ ਹੋ ਜਾਂਦੀ ਹੈ, ਗਰਦੌਰੀਆਂ ਨੇ ਜਿਹੜੀਆਂ ਉਹ ਵੀ ਹੋਣਗੀਆਂ ਔਰ ਜੋ ਬਣਦਾ ਮੁਆਵਜ਼ਾ ਜਿਹੜਾ ਉਹ ਵੀ ਦਿੱਤਾ ਜਾਊਗਾ। ਪਰ ਸਭ ਤੋਂ ਪਹਿਲਾਂ ਅੱਜ ਦੀ ਘੜੀ ਜਿਹੜੀ ਪਹਿਲ ਹੈ ਉਹ ਇਹੀ ਹੈ ਕਿ ਜੋ ਜਾਨੀ ਔਰ ਮਾਲੀ ਨੁਕਸਾਨ ਹੈ ਉਹਨੂੰ ਬਚਾਇਆ ਜਾ ਸਕੇ, ਡੰਗਰ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਹੋਇਆ ਉਹਨੂੰ ਬਚਾਇਆ ਜਾ ਸਕੇ। ਸਾਰੇ ਇਸ ਕੰਮ ਤੇ ਉੱਪਰ ਮੈਂ ਸਮਝਦਾ ਕਿ ਇਹ ਕਿਸੇ ਇੱਕ ਦਾ ਕੰਮ ਨਹੀਂ ਹੈਗਾ, ਇਹ ਤਾਂ ਇਨਸਾਨੀਅਤ ਦਾ ਕੰਮ ਹੈ ਤੇ ਉਹੀ ਸਾਰੇ ਆਪਾਂ ਲੱਗੇ ਹੋਏ ਹਾਂ।
ਇਨ ਫਿਊਚਰ ਜਦੋਂ ਥੋੜਾ ਮੌਸਮ ਠੀਕ ਹੁੰਦਾ ਹੈ ਕਿ ਜਿਹੜੇ ਬੰਨ ਕੱਚੇ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅੱਗੇ ਬਣਾਉਂਦਾ।
ਡੈਫੀਨੇਟਲੀ ਜੀ, ਇਹੀ ਲਾਲਜੀਤ ਜੀ ਨੇ ਵੀ ਕਿਹਾ, ਇਹੀ ਸਾਰੇ ਸਾਥੀਆਂ ਨੇ ਕਿਹਾ ਕਿ ਜਿਹੜੇ ਬੰਨ ਕੱਚੇ ਨੇ ਉਹਨਾਂ ਨੂੰ ਵੀ ਪੱਕੇ ਕਰਨ ਦਾ ਕੰਮ ਜਿਹੜਾ ਹੋਣਾ ਚਾਹੀਦਾ, ਜਿਵੇਂ ਨੋਚਾਂ ਲੱਗੀਆਂ ਹੋਈਆਂ ਨੇ, ਤਾਂ ਕਿ ਸਾਈਡਾਂ ਦੇ ਉੱਪਰ ਪਾਣੀ ਦੀ, ਬੰਨਾਂ ਦੇ ਉੱਪਰ ਪਾਣੀ ਦੀ ਧੱਕ ਘੱਟ ਪਵੇ ਔਰ ਪਾਣੀ ਵਿਚਾਲੇ ਵਿਚਾਲੇ ਚੱਲੇ। ਉਹਦੇ ਉੱਪਰ ਵੀ ਕੰਮ ਹੈ ਜਿਹੜਾ ਮੈਂ ਸਮਝਦਾ ਕਿ ਵੱਡੇ ਪੱਧਰ ਦੇ ਉੱਪਰ ਪਲਾਨ ਹੈ ਜਿਹੜਾ ਉਹ ਬਣਾਵਾਂਗੇ ਔਰ ਅੱਗੇ ਵਾਸਤੇ ਇਹੋ ਜਿਹੀ ਮੁਸ਼ਕਲਾਂ ਨਾ ਆਉਣ, ਦਿੱਕਤਾਂ ਨਾ ਆਉਣ, ਉਹਦੇ ਉੱਪਰ ਕੰਮ ਹੈ ਜਿਹੜਾ ਸਰਕਾਰ।